ਕਿ ਤੁਸੀਂ
ਇਹਦਾ ਪਿਓ, ਇਹਦੇ ਡੈਡੀ ਨੇ ਕਿਹਾ ਦਸ
ਇੱਕ ਮਿੰਟ, ਆ ਕੋਈ ਇੱਕ ਮਿੰਟ, ਇੱਕ ਮਿੰਟ, ਆ ਕੁੜੀ ਨੂੰ ਪੁੱਛੋ ਕਿ ਅਸੀਂ ਇਹਨੂੰ ਘਰੇ ਬਿਠਾ ਕੇ ਗਏ ਸੀ ਜਾਂ ਨਹੀਂ ਗਏ ਸੀ, ਪੁੱਛੋ। ਯੈਸ ਔਰ ਨੋ ਦੱਸੋ ਭਾਜੀ। ਤੁਸੀਂ ਸਾਰੇ ਜਾਣੇ ਇੱਥੇ ਹੋ, ਤੂੰ ਆਪਣੇ ਭਰਾ ਲੈ ਕੇ ਆਈ ਸੀ, ਕਾਕੋਵਾਲ ਦੇ ਤੇਰੇ ਭਰਾ ਸੀਗੇ, ਉਹ ਸਾਨੂੰ ਦੱਸਦੇ ਸੀ, ਉਹ ਵੀ ਜਾਣਦੇ ਆ। ਤੁਸੀਂ ਦੱਸੋ, ਅਸੀਂ ਤੁਹਾਨੂੰ ਬਿਠਾ ਕੇ ਗਏ ਸੀ ਕਿ ਨਹੀਂ ਗਏ ਸੀ? ਯੈਸ ਔਰ ਨੋ।
ਚਲ ਉਹਨੂੰ ਪੁੱਛ ਲਓ ਹੁਣ। ਹਾਂ, ਬੋਲੋ।
ਬਿਠਾ ਕੇ ਗਏ ਸੀ ਕਿ ਨਹੀਂ ਗਏ ਸੀ?
ਇੱਕ ਮਿੰਟ, ਇੱਕ ਮਿੰਟ, ਬੋਲ ਲੈਂਦੇ ਹੁਣ।
ਸਰ, ਮੈਂ ਘਰੋਂ ਗਈ ਸੀ, ਕਿਉਂ ਗਈ ਸੀ? ਆ ਤੁਸੀਂ ਦੇਖੋ, ਕਿਹੜੀ ਕੁੜੀ ਨੂੰ ਆਪਦੇ ਹਸਬੰਡ ਬਾਰੇ ਪਤਾ ਲੱਗੇ ਐਕਸਟਰਾ ਮੈਰਿਟਲ ਅਫੇਅਰ ਚੱਲਦਾ ਪਿਆ, ਕਿਹੜੀ ਕੁੜੀ ਘਰੇ ਟਿਕੂਗੀ? ਉੱਪਰ ਮੈਨੂੰ ਡੌਰੀ ਲਈ ਟੌਰਚਰ ਕੀਤਾ ਜਾ ਰਿਹਾ, ਠੀਕ ਹੈ, ਕਿ ਡੌਰੀ ਲੈ ਕੇ ਆ। ਆ ਦੇਖੋ ਕਿਹੜਾ, ਤੇ ਜੇ ਕਿਹੜੇ ਨਾ ਕਿ ਮੈਰਿਜ ਤੋਂ ਪਹਿਲਾਂ ਦਾ ਜਿਹੜੀ ਚੇਨ ਪਾਈ ਹੈ ਮੁੰਡੇ ਦੇ ਗਲ 'ਚੋਂ, ਸਾਡੀ ਪਾਈ ਹੋਈ ਆ। ਹੋਰ ਵੀਡੀਓਜ਼ ਦੇਖਣੀਆਂ, ਆ ਦੇਖੋ।
ਇਹ ਤੁਸੀਂ ਕੋਰਟ 'ਚ ਰਾਈਟਸ ਰੱਖ
ਇੱਕ ਮਿੰਟ, ਇੱਕ ਮਿੰਟ, ਬੋਲ ਲੈਂਦੇ, ਬੋਲ ਲੈਂਦੇ।
ਮੈਂ ਘਰੋਂ ਗੁੱਸੇ ਨਾਲ ਗਈ ਆ। ਆ ਮੇਰਾ ਬ੍ਰਦਰ ਆ ਜਿਹੜਾ ਮੈਨੂੰ ਲੈ ਕੇ ਗਿਆ ਸੀ। ਮੁੰਡੇ ਦੀ ਕੰਟੀਨਿਊਸਲੀ ਮੇਰੇ ਨਾਲ ਗੱਲ ਹੁੰਦੀ ਰਹੀ ਆ। ਮੇਰੇ ਕੋਲੇ ਸਾਰੇ ਸਕਰੀਨਸ਼ਾਟ ਪਏ ਹੋਏ ਨੇ ਕਿ ਮੇਰੀ ਮੁੰਡੇ ਨਾਲ ਕੰਟੀਨਿਊਸਲੀ ਗੱਲ ਹੋਈ। ਕਿਵੇਂ ਮੈਨੂੰ ਬਲੇਮ ਕਰ ਸਕਦੇ ਨੇ ਇਹ?
ਭੈਣ ਮੇਰੀ ਮੇਰੀ ਗੱਲ ਸੁਣ ਜਰਾ।
ਝੂਠ ਬੋਲਦੇ ਪਏ ਨੇ ਇਹ।
ਤੁਸੀਂ ਇਹ- ਇੱਕ ਮਿੰਟ।
ਤੁਹਾਡੀ ਮੁੰਡੇ ਨਾਲ ਮੇਰੀ ਕੰਟੀਨਿਊ ਗੱਲ ਨਹੀਂ ਹੋਈ? ਕਿਹੜੇ ਮੈਂ ਤਿੰਨ ਦਿਨ ਬਾਹਰ ਰਹੀ ਸੀ?
ਇੱਕ ਮਿੰਟ। ਤੂੰ ਤਿੰਨ ਦਿਨ, ਮੇਰੀ ਗੱਲ ਸੁਣੋ ਇੱਕ ਮਿੰਟ।
ਤੁਸੀਂ ਮੇਰੇ ਤੇ ਬਲੇਮ ਕਿਸ ਹੱਕ ਨਾਲ ਕਰ ਸਕਦੇ ਹੋ?
ਆ ਤਾੜੀਆਂ, ਵੈਰੀ ਗੁੱਡ, ਵੈਰੀ ਗੁੱਡ।
ਬਸ ਹੁਣ ਤੁਸੀਂ ਦੇਖ ਲਓ ਕਿੱਦਾਂ ਗੱਲ ਕਰਦੀ ਹੈ।
ਗਲਤ ਹੈ ਬਾਈ, ਗਲਤ ਹੈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਗਲਤ ਬੋਲਿਆ? ਇੱਕ ਮਿੰਟ, ਇੱਕ ਮਿੰਟ, ਗਲਤ ਬੋਲਿਆ? ਗਲਤ ਬੋਲਿਆ ਮੈਂ? ਇੱਕ ਮਿੰਟ, ਚੱਲ ਮੈਂ ਗਲਤ ਬੋਲਿਆ।
ਤੁਹਾਨੂੰ ਪਤਾ ਨਹੀਂ।
ਇੱਕ ਮਿੰਟ, ਮੈਂ ਗਲਤ
Just listen to me. You also have to listen to me.
ਚਲੋ ਓਕੇ, ਮੈਂ ਗੱਲ ਕਰ ਰਿਹਾ, ਮੈਂ ਸਿਆਣੇ ਨਾਲ ਗੱਲ ਕਰ ਰਿਹਾ।
ਸਾਹਮਣੇ।
ਹਾਂ, ਦੱਸ ਨਾ।
ਅ, ਭੈਣ, ਕੀ ਨਾਮ ਹੈ ਤੁਹਾਡਾ ਤੇ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮੇਰਾ ਨਾਂ ਅਨੂ ਬਾਲਾ, ਮੈਂ ਪਿੰਡ ਚੂੜਚੱਕ ਤੋਂ ਹਾਂ ਤੇ ਇੱਥੇ ਮੇਰਾ ਵਿਆਹ ਹੋਇਆ ਹੈ ਤਿੰਨ ਸਾਲ ਪਹਿਲਾਂ।
ਤਿੰਨ ਸਾਲ ਪਹਿਲਾਂ। ਤੇ ਕੀ ਗੱਲਬਾਤ ਹੋਈ ਹੈ ਜਿਹੜਾ ਅੱਜ ਤੁਹਾਨੂੰ ਧਰਨਾ ਲਾਣਾ ਪਿਆ, ਪਰਿਵਾਰ ਆਪਣੇ ਘਰ ਅੱਗੇ ਆ ਕੇ ਜੀ?
ਸਰ, ਮੈਨੂੰ ਤਿੰਨ ਸਾਲ ਹੋ ਗਏ ਆ ਇਹੀ ਚੀਜ਼ਾਂ ਦੇਖਦੀ ਨੂੰ। ਅਸੀਂ ਅੱਜ ਲੈ ਜਾਂਦੇ, ਕੱਲ੍ਹ ਲੈ ਜਾਂਦੇ ਹਾਂ। ਫੈਸਲਾ ਵੀ ਇਹਨਾਂ ਨੇ ਮੇਰੇ ਨਾਲ ਕੀਤਾ ਸੀਗਾ ਡੇਢ ਸਾਲ ਪਹਿਲਾਂ ਕਿ ਮੁੰਡਾ ਇੱਕ ਮਹੀਨੇ ਵਿੱਚ ਮੈਨੂੰ ਦੁਬਈ ਬੁਲਾਊਗਾ। ਕਿਸੇ ਫੈਸਲੇ ਤੇ ਨਹੀਂ ਆਉਂਦੇ। ਸਾਡੀਆਂ ਜਦੋਂ ਵੀ ਪੰਚਾਇਤਾਂ ਇਕੱਠੀਆਂ ਹੁੰਦੀਆਂ ਤੇ ਮੈਨੂੰ ਤਲਾਕ ਲਈ ਮਜਬੂਰ ਕੀਤਾ ਜਾਂਦਾ, ਮੇਰੇ ਤੋਂ ਤਲਾਕ ਮੰਗਿਆ ਜਾਂਦਾ ਤੇ ਮੈਂ ਤਲਾਕ ਨਹੀਂ ਦੇਣਾ ਤੇ ਮੈਂ ਇੱਥੇ ਹੀ ਆ, ਜੋ ਮਰਜ਼ੀ ਹੋ ਜੇ ਤੇ ਇਹੀ ਜ਼ਿੰਮੇਵਾਰ ਹੋਣਗੇ ਕੱਲ੍ਹ ਨੂੰ।
ਤੇ, ਅ, ਵਿਆਹ ਤੋਂ ਬਾਅਦ ਕਿੰਨੇ ਟਾਈਮ ਰਿਹਾ ਮੁੰਡਾ ਇੱਥੇ?
ਮੁੰਡਾ ਤਿੰਨ ਮਹੀਨੇ ਰਿਹਾ। ਤਿੰਨ ਮਹੀਨੇ ਬਾਅਦ ਮੈਨੂੰ ਦੋ ਤਰੀਕ ਨੂੰ ਉਹਨੇ ਦੱਸਿਆ ਕਿ ਮੈਂ ਜਾਣਾ ਦੁਬਈ, ਇੱਕ ਮਹੀਨੇ ਵਾਸਤੇ ਜਾਣਾ। ਕਹਿੰਦਾ ਮੈਂ ਚਾਰ ਪੰਜ ਲੱਖ ਰੁਪਈਆ ਲੈ ਕੇ ਆਉਂਗਾ ਦੁਬਈ ਤੋਂ ਤੇ ਆ ਕੇ ਤੇਰੀ ਫਾਈਲ ਲਾਉਂਗਾ, ਕਿਉਂਕਿ ਮੇਰੇ ਸਾਢੇ ਛੇ ਨੰਬਰ ਆਏ ਹੋਏ ਸੀ, ਬੈਂਡ ਸਕੋਰ ਆਏ ਸੀ। ਤੇ ਉਦੋਂ ਬਾਅਦ ਉਹ ਵਾਪਸ ਹੀ ਨਹੀਂ ਆਇਆ ਤੇ ਮੈਨੂੰ ਟੌਰਚਰ ਕਰਨਾ ਸਟਾਰਟ ਕਰ ਦਿੱਤਾ ਕਿ ਤੂੰ ਪੈਸੇ ਲੈ ਕੇ ਆ ਘਰੋਂ।
ਕਿੰਨੇ ਟਾਈਮ ਤੋਂ ਨਹੀਂ ਆਇਆ ਹੈਗਾ ਉਹ?
ਤਿੰਨ ਸਾਲ ਹੋ ਚੱਲੇ ਆ।
ਤਿੰਨ ਸਾਲ ਤੋਂ। ਤੁਹਾਡੀ ਕੋਈ ਫੋਨ ਤੇ ਗੱਲਬਾਤ ਹੋਈ ਦੁਬਾਰਾ?
ਨਹੀਂ, ਡੇਢ ਸਾਲ ਹੋ ਗਿਆ, ਮੇਰੀ ਕੋਈ ਗੱਲਬਾਤ ਨਹੀਂ ਹੋਈ। ਮੈਨੂੰ ਡਿਵੋਰਸ ਲਈ ਫੋਰਸ ਕੀਤਾ ਜਾਂਦਾ ਕੰਟੀਨਿਊਸਲੀ।
ਤੇ ਪਰਿਵਾਰਕ ਮੈਂਬਰ ਕੀ ਗੱਲ ਕਹਿ ਰਹੇ ਨੇ ਵੀ ਤਲਾਕ ਦੇ ਦਿਓ?
ਇਹ ਵੀ ਮੈਨੂੰ ਤਲਾਕ ਲਈ ਹੀ ਫੋਰਸ ਕਰਦੇ ਪਏ ਨੇ ਕੰਟੀਨਿਊਸਲੀ।
ਹੂੰ ਤੇ ਕੀ ਕਾਰਨ ਲੱਗਦਾ ਕਿ ਹੁਣ ਤੁਹਾਡੀ ਕੀ ਮੰਗ ਹੈਗੀ ਹੈ?
ਮੇਰੀ ਇਹੀ ਮੰਗ ਆ ਕਿ ਮੇਰਾ ਘਰ ਵਸਾਇਆ ਜਾਵੇ ਤੇ ਮੈਂ ਇੱਥੇ ਹੀ ਰਹਿਣਾ ਆ, ਜੋ ਮਰਜ਼ੀ ਹੋ ਜਾਏ।
ਹਾਂਜੀ, ਕੀ- ਕੀ ਨਾਮ ਹੈ ਜੀ ਤੁਹਾਡਾ?
ਇਹ ਮੈਂ ਤਾਂ ਪ੍ਰਸ਼ਾਸਨ ਤੋਂ, ਮੇਰਾ ਨਾਮ ਬਲਦੇਵ ਰਾਜ ਹੈ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਸਾਡਾ ਚੂੜ ਚੱਕ ਹੈ ਜੀ, ਜ਼ਿਲ੍ਹਾ ਜ਼ਿਲ੍ਹਾ ਮੋਗਾ ਜੀ।
ਚੂੜਚੱਕ। ਅੱਛਾ, ਤੁਸੀਂ ਕੁੜੀ ਦੇ ਕੁੜੀ ਦੇ ਪਿਤਾ ਹੋ ਤੁਸੀਂ?
ਹਾਂ ਜੀ, ਮੈਂ ਫਾਦਰ ਹਾਂ ਜੀ।
ਹੂੰ ਕਿੰਨੇ ਟਾਈਮ ਪਹਿਲਾਂ ਵਿਆਹ ਹੋਇਆ ਸੀ?
ਤੇ ਤਿੰਨ ਸਾਲ ਪਹਿਲਾਂ ਵਿਆਹ ਹੋਇਆ ਜੀ।
ਹੂੰ ਤੇ ਅ, ਕਿੰਨਾ ਟਾਈਮ ਕੁੜੀ ਇਸ ਘਰ 'ਚ ਰਹੀ ਹੈ?
ਤੇ ਬਾਅਦ ਦ- ਅ, ਤਿੰਨ ਕੁ ਮਹੀਨੇ ਬਸ।
ਹੂੰ
ਹਾਂ,
ਸਾ- ਸਾ- ਉਹ ਤਾਂ ਸਾਲ ਰਹੀ ਹੈ ਜੀ ਤੇ ਮੁੰਡਾ ਤਿੰਨ ਕੁ ਮਹੀਨੇ ਇੱਥੇ ਰਿਹਾ।
ਮੁੰਡਾ ਤਿੰਨ ਮਹੀਨੇ।
ਹਾਂ, ਉਦੋਂ ਮੁੜ ਕੇ ਚਲਾ ਗਿਆ, ਆਇਆ ਨਹੀਂਗਾ।
ਅੱਛਾ, ਵਿਆਹ ਤੋਂ ਪਹਿਲਾਂ ਕੀ ਗੱਲਬਾਤ ਹੋਈ ਸੀ, ਕੀ ਤੁਹਾਡੀ ਗੱਲ ਹੋਈ ਸੀ ਜਦੋਂ ਮੁੰਡਿਆ ਤੁਹਾਨੂੰ ਪਤਾ ਲੱਗਿਆ ਵੀ ਬਾਹਰ ਰਹਿੰਦਾ ਜਾਂ ਬਾਹਰ ਜਾਣਾ ਚਾਹੁੰਦਾ ਹੈ, ਕੀ ਕੀ ਵਾਅਦਾ ਕੀਤਾ ਸੀ ਇਹਨਾਂ ਨੇ?
ਇਹਨਾਂ ਨੇ ਵਾਅਦਾ ਕੀਤਾ ਜੀ, ਸਾਡੀ ਕੁੜੀ ਦੇ ਬੈਂਡ ਆਏ ਹੋਏ ਸੀ ਤੇ ਇਹਨਾਂ ਨੇ ਕਿਹਾ ਵੀ ਅਸੀਂ ਆਪੇ ਖਰਚਾ ਕਰਕੇ ਕੁੜੀ ਨੂੰ ਬਾਹਰ ਭੇਜ ਦਿਆਂਗੇ, ਤੇ ਹੁਣ ਇਹਨਾਂ ਨੇ ਮਗਰੋਂ ਆਂਦੇ ਵੀ ਤੁਸੀਂ ਆਪ ਖਰਚਾ ਕਰੋ। ਮੈਂ ਇੰਨੇ ਜੋਗਾ ਖਰਚਾ ਕਰਨ ਜੋਗਾ ਹੈ ਨਹੀਂ ਜੀ। ਮੈਂ ਫਿਰ ਵੀ ਆਖਿਆ ਚਲੋ ਨਹੀਂ ਭੇਜਣਾ ਤੇ ਨਾ ਭੇਜੋ, ਮੁੰਡੇ- ਕੁੜੀ ਇੱਥੇ ਰਹਿਣ ਦਿਓ, ਕੁੜੀ ਘਰੇ ਆਪਦੇ ਇੱਥੇ ਵਸੇ। ਮੈਂ ਅੱਜ ਵੀ ਆਨਾ ਵੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਚਾਹੁੰਦਾ ਵੀ ਮੇਰੀ ਕੁੜੀ ਨੂੰ ਵਸਾਇਆ ਜਾਵੇ ਘਰੇ, ਮੈਂ ਹੋਰ ਕੁਝ ਨਹੀਂ ਚਾਹੁੰਦਾ।
ਤਲਾਕ ਦੀ ਮੰਗ ਕਰ ਰਹੇ ਨੇ?
ਇਹ ਤਲਾਕ ਦੀ ਮੰਗ ਕਰ ਲਈ ਜੀ। ਅਸੀਂ ਤਲਾਕ ਅਸੀਂ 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 ਤਾਂ ਬ- ਬੇਟੀ ਨੂੰ ਵਸਾਉਣਾ ਚਾਹੁੰਦੇ ਹਾਂ। ਮੇਰੀ ਬੇਟੀ ਨੂੰ ਵਸਾਇਆ ਜਾਵੇ ਇੱਥੇ, ਇਹਦਾ ਘਰ ਦਾ ਹੱਕ ਹੈ, ਇਹ ਆਪਦੇ ਘਰੇ ਰਵੇ, ਉਹਨਾਂ ਦਾ ਹੱਕ ਇਹੀ ਹੈ ਜੀ।
ਤੇ ਫਿਰ ਅ, ਜਿਹੜੀ ਜਥੇਬੰਦੀਆਂ ਸਾਥ ਦੇ ਰਹੀਆਂ ਨੇ, ਫਿਰ ਧਰਨਾ ਇੱਥੇ ਅ,
ਹਾਂ, ਇੱਦਾਂ ਇੱਦਾਂ ਹੀ ਰਹੂਗਾ ਜੀ। ਇਹ ਜਥੇਬੰਦੀਆਂ ਨੇ ਆਪਾਂ ਨੂੰ ਜਥੇਬੰਦੀਆਂ ਨੇ ਸਾਥ ਦਿੱਤਾ ਜੀ, ਉਹ ਲੈ ਕੇ ਆਈਆਂ, ਉਹ ਵੀ ਆਂਦੀਆਂ ਇੱਥੇ ਵਸਾਓ ਕੁੜੀ ਨੂੰ ਤੇ ਇਹ ਵਸਾਇਆ ਜਾਵੇ।
ਤੇ ਹੈ ਨਹੀਂ ਘਰ 'ਚ ਕੋਈ?
ਘਰੇ ਇੱਥੇ ਅੰਦਰ ਹੀ ਹੈ ਜੀ, ਅੰਦਰ ਹੀ ਅੱਜ ਆ ਪਿਟਬਾਲ ਕੁੱਤਾ ਵੇਖੋ ਛੱਡਿਆ ਜੀ।
ਲੋਕ ਦੇ ਅੰਦਰ ਚਾਬੀ ਦੇਖੋ ਲੰਬੀ ਹੈ ਅਜੇ ਵੀ।
ਤੇ ਅੰਦਰ ਨਹੀਂ ਜਾਂਦੇ ਰਹੇ?
ਅੰਦਰ ਅੰਦਰ ਨਹੀਂ ਜਾਂਦੇ।
ਕੋਈ ਪੁਲਿਸ ਆਈ ਆ? ਪੁਲਿਸ ਨੇ ਖੁਲਵਾਉਣ ਦੀ ਕੋਸ਼ਿਸ਼ ਕੀਤੀ ਗੇਟ?
ਪੁਲਿਸ ਵੀ ਕੁਛ ਨਹੀਂ ਆਏ, ਇੱਥੋਂ ਗੇਟ ਤੋਂ ਹੋ ਗਏ ਵੀ ਮੁੜ ਗਏ।
ਝਾੜਨ ਵਾਲਾ ਗੋਂਗਲੂਆਂ ਤੋਂ ਕੰਮ ਕੀਤਾ।
ਬਸ।
ਪੁੱਛੋ, ਠੀਕ ਹੈ, ਇਹਨਾਂ ਦੇ ਜੋ ਵੀ ਕੇਸ ਚੱਲਦਾ ਪਿਆ ਆ ਮੋਗੇ ਦੇ ਵਿੱਚ, ਠੀਕ ਹੈ, ਇਹਨਾਂ ਦੇ ਜੋ ਵੀ ਇਹਨਾਂ ਦੇ ਕਮਿਸ਼ਨਰ ਅੱਗੇ ਜੋ ਪੇਸ਼ ਹੋਣਾ ਇਹਨਾਂ ਨੇ, ਠੀਕ ਹੈ, ਇਹਨਾਂ ਨੂੰ ਸੰਮਣ ਜਾਣੇ ਆ, ਸੰਮਣ ਜਾਊਗੇ ਤੇ ਇਹ ਉਹਨਾਂ ਨੂੰ ਉੱਥੇ ਪੇਸ਼ ਹੋਣਾ ਪੈਣਾ। ਇੱਥੇ ਇਹ ਧੱਕਾ ਕਰ ਰਹੇ ਆ, ਕੱਲ ਨੂੰ ਕੋਈ ਉਨੀ ਕੀ ਗੱਲ ਹੋ ਗਈ, ਨੁਕਸਾਨ ਹੋ ਗਿਆ, ਕੌਣ ਜ਼ਿੰਮੇਵਾਰ ਇਸ ਪ੍ਰਾਪਰਟੀ ਦਾ? ਇਹ ਇੰਨੇ ਜਾਣੇ ਆਏ ਆ।
ਧੱਕਾ ਸੁਣੋ ਗੱਲ, ਇੱਕ ਮਿੰਟ।
ਇੱਕ ਮਿੰਟ।
ਆਹ
ਮੈਂ ਆਪਣੇ ਰਾਈਟਸ ਮੈਂ ਆਪਣੇ ਇੱਕ ਮਿੰਟ, ਮੈਂ ਆਪਣੇ ਰਾਈਟਸ ਦੀ ਗੱਲ ਕਰਦਾ।
ਇੱਕ ਮਿੰਟ, ਮੇਰੀ ਗੱਲ ਸੁਣ।
ਮੈਂ ਆਪਣੇ ਰਾਈਟਸ ਦੀ ਗੱਲ ਕਰਦਾ, ਤੁਸੀਂ ਆਪਣੇ ਰਾਈਟਸ ਦੀ ਬਾਅਦ ਚ ਬੋਲਿਓ।
ਹੋਇਆ ਵਾ ਤੁਹਾਡਾ ਇਹ।
ਮੈਂ ਆਪਣੇ ਰਾਈਟਸ ਦੀ ਗੱਲ ਬਾਅਦ ਚ ਬੋਲ।
ਫੈਸਲੇ ਦੀ ਕਾਪੀ ਹੈ ਤੁਹਾਡੀ।
ਮੇਰੀ ਗੱਲ ਸੁਣੋ, ਆਹ ਫੈਸਲੇ ਦੀ ਕਾਪੀ ਹੈ।
ਆਹ ਜਿਹੜਾ ਫੈਸਲਾ ਤੁਸੀਂ ਉੱਥੇ
ਸਰਦਾਰ ਜੀ, ਇੱਕ ਮਿੰਟ, ਪਹਿਲਾਂ ਸਾਨੂੰ ਤਾਂ ਗੱਲ ਕਰਨ ਦਿਓ।
ਤੂੰ ਲੜਕੀ ਦੇ ਅਗੇਂਸਟ ਯਾਰ ਦੂਜਾ ਇਲਜ਼ਾਮ ਲਾਈ ਜਾਂਦਾ। ਆਏ ਕਿਵੇਂ ਸੁਣ ਲਾਂਗੇ?
ਇਲਜ਼ਾਮ, ਮੇਰੀ ਗੱਲ ਸੁਣੋ ਜੀ।
ਤੁਸੀਂ ਆਪ ਕੇਸ ਫਾਈਲ ਕੀਤਾ ਸੀ।
ਤੁਸੀਂ ਕੁੜੀ ਨੂੰ ਆਪਣੀ ਇਮਾਨ
ਅਸੀਂ ਵੀ ਧੀਆਂ ਵਾਲੇ, ਤੁਹਾਡੀ ਚਿੱਟੀ ਦਾੜੀ, ਅਸੀਂ ਤੁਹਾਡੀ ਚਿੱਟੀ ਦਾੜੀ ਦੀ ਇੱਜ਼ਤ ਕਰਦੇ ਆਂ।
ਆਪਾਂ ਦੇਖੋ ਜੀ, ਰਿਸਪੈਕਟ, ਇੱਕ ਮਿੰਟ ਧੀ ਦਾ, ਇੱਕ ਮਿੰਟ ਸਰ, ਤੁਸੀਂ ਆਪ ਜੁੰਮੇ ਤੁਸੀਂ ਦੱਸੋ, ਰਿਕਾਰਡ ਹੋ ਰਹੀ ਹੈ, ਵੀਡੀਓ ਲਾਈਵ ਚੱਲਦੀ ਹੈ। ਅਸੀਂ ਕੁੜੀ ਨੂੰ ਕੀ ਫਾਲਤੂ ਬੋਲਿਆ? ਅਸੀਂ ਤਾਂ ਜਸਟ ਇਹੀ ਕਿਹਾ ਕਿ ਇੱਕ ਦਿਨ ਇਹ ਤਿੰਨ ਦਿਨ ਪਹਿਲਾਂ ਚਲੇ ਗਏ ਸੀ, ਅਸੀਂ ਬਿਠਾ ਕੇ ਗਏ ਆ।
ਇਹਨੂੰ ਅੰਦਰ ਬਿਠਾ ਕੇ
ਅਸੀਂ ਹੁਣ ਵੀ ਇਹਨਾਂ ਨੂੰ ਕਹਿ ਰਹੇ ਹਾਂ ਕਿ ਤੁਹਾਨੂੰ ਕਮਿਸ਼ਨਰ ਵੱਲੋਂ, ਇੱਕ ਮਿੰਟ, ਇੱਕ ਮਿੰਟ, ਸਾਨੂੰ ਗੱਲ ਕਰ ਲੈਣ ਦਿਓ। ਅਸੀਂ ਇਹਨਾਂ ਨੂੰ ਕਹਿ ਰਹੇ, ਇੱਕ ਮਿੰਟ ਸਰ।
ਜਿਹੜਾ ਫੈਸਲਾ ਹੋਇਆ ਰਿਟਨ ਸਾਨੂੰ ਦਿਖਾ ਦਿਓ।
ਅਸੀਂ ਐਫ ਆਰ ਅਸੀਂ ਐਫ ਆਰ ਵੀ ਦਿਖਾ ਦਿੰਦੇ ਹਾਂ ਜੀ।
ਪ੍ਰੂਫ ਲੈ ਕੇ ਆਏ ਹਾਂ। ਦਿਖਾ ਰਹੇ ਹਾਂ।
ਮੁੰਡਾ ਬਾਹਰ ਚਲਾ ਗਿਆ, ਲੈ ਕੇ ਨਹੀਂ ਜਾ ਰਿਹਾ ਉਹਨੂੰ।
ਮੁੰਡਾ ਜਦੋਂ ਆਇਆ, ਮੇਰੀ ਗੱਲ ਸੁਣੋ, ਅਸੀਂ ਮੁੰਡੇ ਨੂੰ ਕਿਹਾ ਹੋਇਆ ਵੀ ਦੇਖੋ, ਮੈਂ ਆਪਣੇ ਮਦਰ ਨਾਲ ਵੀ ਇਹੀ ਗੱਲ ਕੀਤੀ ਆ, ਦੇਖੋ ਜਾਂ ਤਾਂ ਕੁੜੀ ਰੱਖਣੀ ਪੈਣੀ ਹੈ ਜਾਂ ਉਹਨੂੰ ਤਲਾਕ ਦੇਣਾ ਪੈਣਾ ਜੀ, ਦੋਨਾਂ 'ਚੋਂ ਇੱਕ ਕੰਮ ਕਰਨਾ ਪੈਣਾ ਸਾਨੂੰ, ਠੀਕ ਆ। ਮੁੰਡਾ ਆਵੇ, ਮੁੰਡੇ ਨੂੰ ਅਸੀਂ ਵੀ ਕਿਹਾ ਹੋਇਆ ਵੀ ਮੁੰਡਾ ਆਵੇ, ਜੇ ਦੇਖ ਤੂੰ ਨਹੀਂ ਰੱਖਣੀ, ਤੈਨੂੰ ਨਹੀਂ ਲਾਈਕ ਲੱਗਦਾ ਜਾਂ ਉਹ ਤੈਨੂੰ ਨਹੀਂ ਲਾਈਕ ਕਰਦੀ, ਤੁਹਾਡੇ ਦੋਨਾਂ 'ਚ ਨਹੀਂ ਬਣਦੀ, ਤਾਂ ਅਸੀਂ ਕਹਿੰਦੇ ਤੁਸੀਂ ਡਿਵੋਰਸ ਲੈ ਲਓ।
ਡਿਵੋਰਸ ਲੈਣ ਨਾਲ ਕੀ ਆ, ਅਗਲੀ ਆਪਣਾ ਦੂਜਾ ਘਰ ਵਧੀਆ ਘਰ ਲੱਭੇ ਵਸਾਵੇ, ਜੇ ਇਹਨਾਂ ਨੂੰ ਇਹ ਘਰ ਨਹੀਂ ਚੰਗਾ ਲੱਗਦਾ। ਆਪਾਂ ਸਾਰੀ ਪਬਲਿਕ 'ਚ ਇਹੀ ਗੱਲ ਕਰਦੇ ਹਾਂ, ਬਟ ਆਪਾਂ ਇਹ ਕਹਿੰਦੇ ਆ ਜੇ ਤੁਸੀਂ ਵਸਾਉਣਾ ਆ, ਜੇ ਤੁਸੀਂ ਕੁੜੀ ਨੂੰ ਵਸਾਉਣਾ, ਕੁੜੀ ਵਸਾਉਣਾ ਚਾਹੁੰਦੀ ਆ, ਬਟ ਕੁੜੀ ਨੂੰ ਵੀ ਤੁਸੀਂ ਪੁੱਛੋ ਕਿ ਜਦੋਂ ਤੁਸੀਂ ਤਿੰਨ ਦਿਨ ਗਏ ਹੋ, ਮੈਂ ਉਹਦਾ ਐਜ਼ ਏ ਉਹ ਆਪਣੇ ਬ੍ਰਦਰ ਲੈ ਕੇ ਆਈ ਤਿੰਨ ਚਾਰ, ਇੱਥੇ ਦਰਵਾਜ਼ੇ ਤੋੜਦੀ ਪਈ ਸੀਗੀ, ਮਾਮੀਆਂ ਮਾਸੀਆਂ ਦੇ ਨਾਲ ਸੀਗੇ। ਤਿੰਨ ਦਿਨ ਇਸ ਕੁੜੀ ਨੇ ਸਾਨੂੰ ਨਹੀਂ ਦੱਸਿਆ ਅਸੀਂ ਕਿੱਥੇ ਆ। ਮੁੰਡੇ ਨੂੰ ਇਹਦੇ ਬਾਪ ਨੇ ਧਮਕੀ ਵੀ ਦਿੱਤੀ ਕਿ ਮੇਰੀ ਕੁੜੀ ਮੈਨੂੰ ਦਿਓ, ਕਿੱਥੇ ਆ, ਜੇ ਆ ਉਹ ਆ। ਇੱਕ ਮਿੰਟ, ਇੱਕ ਮਿੰਟ ਸਰਦਾਰ ਜੀ, ਰਾਈਟ ਗੱਲ ਕਰਨ ਦਿਓ, ਇੱਕ ਮਿੰਟ ਰਾਈਟ ਗੱਲ ਕਰਨ ਦਿਓ।
ਤੁਹਾਡੀ ਗੱਲ ਨਾਲ ਹੁੰਦੀ ਰਹੀ ਆ।
ਮੈਂ ਤੁਸੀਂ ਇੱਕ ਮਿੰਟ, ਇੱਕ ਮਿੰਟ, ਤੁਸੀਂ ਬੋਲੇ, ਤੁਸੀਂ ਸਾਰੇ ਬੋਲੇ, ਅਸੀਂ ਵਿੱਚ ਬੋਲੇ।
ਬੋਲੇ, ਅਸੀਂ ਬੋਲੇ।
ਇੱਕ ਮਿੰਟ,
ਫੋਨ ਤੇ ਗੱਲ ਹੁੰਦੀ ਰਹੀ ਨਾ ਤੁਹਾਡੀ ਕੁੜੀ ਦੀ।
ਜਦੋਂ ਇੱਕ ਮਿੰਟ ਖੜੋ, ਜਦੋਂ ਅਸੀਂ ਬੋਲਦੇ ਪਏ ਸੀ, ਤੁਸੀਂ ਗੱਲ ਦੱਸਦੇ ਪਏ ਸੀ, ਤੁਸੀਂ ਆਪਣਾ ਰਾਈਟ ਦੱਸਦੇ।
ਜਦੋਂ ਅਸੀਂ ਸਹੀ ਗੱਲ ਕਰ ਰਹੇ, ਤੁਸੀਂ ਐਵੇਂ ਵਿੱਚ ਬੋਲੋਗੇ?
ਅਸੀਂ ਰਾਈਟ ਦੱਸਦੇ, ਅਸੀਂ ਕਿੱਦਾਂ ਬੋਲਦੇ
ਤਾਂ ਕਰਕੇ
ਛੱਡ ਦੋ, ਛੱਡ ਦੋ, ਛੱਡ ਦੋ, ਛੱਡ ਦੋ, ਸਾਹਮਣੇ ਦੇਖਣਾ। ਸਰ, ਕੀ ਨਾਮ ਹੈ ਜੀ ਤੁਹਾਡਾ, ਕਿਹੜੀ ਜਥੇਬੰਦੀ ਤੋਂ?
ਮੈਂ ਪ੍ਰੀਤਮ ਸਿੰਘ, ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ ਫਿਰੋਜ਼ਪੁਰ। ਅੱਜ ਤਕਰੀਬਨ ਛੱਬੀ ਅਪ੍ਰੈਲ ਵਾਲੇ ਦਿਨ ਅ, ਸੰਤ ਬਾਬਾ ਗੁਰਸੇਵਕ ਸਿੰਘ ਛੀਣੀ ਸਾਹਿਬ ਵਾਲਿਆਂ ਦੀ ਰਹਿਨਮਾਈ ਹੇਠ ਤਕਰੀਬਨ ਪੰਜ ਕਿਸਾਨ ਜਥੇਬੰਦੀਆਂ, ਜਿਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ, ਭਾਰਤੀ ਕਿਸਾਨ ਯੂਨੀਅਨ ਖੋਸਾ ਤੇ ਹੋਰ ਅ, ਜਿਹੜੇ ਇਲਾਕੇ ਦੇ ਮੋਹਤਬਰ ਵਿਅਕਤੀ, ਇਹ ਸਾਡੀ ਜਿਹੜੀ ਲੜਕੀ ਇਹ ਹੈ ਨਾ, ਇਹ ਇਹਨੂੰ ਵਿਆਹੀ ਨੂੰ ਇਹ ਇਸ ਘਰ ਵਿੱਚ ਅ, ਬਸੰਤ ਵਾਟਿਕਾ ਦੇ ਵਿੱਚ ਸਤਾਰਾਂ ਵੀਹ ਦੇ ਵਿੱਚ ਅੱਜ ਤੋਂ ਤਿੰਨ ਸਾਲ ਪਹਿਲਾਂ ਲੜਕੀ ਇਹਦੀ ਸ਼ਾਦੀ ਹੋਈ ਸੀ, ਵਿਆਹ ਹੋਇਆ ਸੀਗਾ ਤੇ ਤਿੰਨ ਮਹੀਨੇ ਰਹਿ ਕੇ ਮੁੰਡਾ ਤੇ ਉਹ ਦੁ- ਦੁਬਈ ਚਲਿਆ ਗਿਆ। ਉਸ ਤੋਂ ਬਾਅਦ ਇਹ ਉਹ ਵਾਪਸ ਨਹੀਂ ਆਇਆ ਤੇ ਇਸ ਦੀ ਜਿਹੜੀ ਇਹਦੀ ਸੱਸ ਆ, ਉਸ ਨੇ ਇਹਨੂੰ ਅਮ, ਤੰਗ ਪਰੇਸ਼ਾਨ ਸ਼ੁਰੂ ਕ- ਕਰਨਾ ਸ਼ੁਰੂ ਕਰ ਦਿੱਤਾ ਤੇ ਇਸ ਨੂੰ ਦੋ ਸਾਲ ਤੋਂ ਜਿਹੜੀ ਆ ਨਾ ਇਹਨੂੰ ਤੰਗ ਪਰੇਸ਼ਾਨ ਕਰਦੀ, ਕਿਤੇ ਕਿਤੇ ਉਹਨੂੰ ਦਰਖਾਸਤ ਦੇ ਤੇ ਕਿਤੇ ਕਿਤੇ ਇਹਨੂੰ ਅ, ਦਾਜ ਦੀ ਵੀ ਮੰਗ ਕਰਦੀ ਸੀਗੀ, ਹੋਰ ਵੀ ਇਹਨੂੰ ਤੰਗ ਪਰੇਸ਼ਾਨ ਕਰਦੀ ਤੇ ਦੋ ਸਾਲ ਤੋਂ ਇਹ ਪੇਕੇ ਘਰ ਰਹਿ ਰਹੀ ਸੀ। ਅਸੀਂ ਬਹੁਤ ਵਾਰੀ ਉੱਥੇ ਛੀਣੀ ਸਾਹਿਬ ਸਾਡੇ ਨਾਲ ਸਤਿਕਾਰਯੋਗ ਆ ਬਾਬਾ ਜੀ, ਉਹਨਾਂ ਦੇ ਕੋਲ ਘੱਟੋ ਘੱਟ ਵੀ ਅ, ਤਿੰਨ ਚਾਰ ਪੰਚਾਇਤਾਂ ਸੱਦੀਆਂ ਗਈਆਂ, ਤਕਰੀਬਨ ਇਲਾਕੇ ਦੇ ਡੇਢ ਸੌ ਦੋ ਸੌ ਬੰਦਾ ਇਕੱਠਾ ਹੁੰਦਾ ਸੀਗਾ, ਪਰ ਇਸ ਬੀਬੀ ਨੇ ਕੋਈ ਵੀ ਸਾਨੂੰ ਨਿਆਂ ਨਹੀਂ ਦਿੱਤਾ। ਉੱਥੋਂ ਤੇ ਤਕਰੀਬਨ ਸ- ਸਾਰਾ ਦਿਨ ਹੀ ਸਮਾਪਤੀ ਕਰਕੇ ਤੇ ਵਾਪਸ ਘਰ ਨੂੰ ਆ ਜਾਂਦੀ ਹੁੰਦੀ ਸੀ। ਅੱਜ ਅਸੀਂ ਬਹੁਤ ਜਿਹੜੀ ਵੱਡੀ ਤਾਦਾਦ ਦੇ ਵਿੱਚ ਇਸ ਲੜਕੀ ਨੂੰ ਇਸ ਘਰ ਦੇ ਵਿੱਚ ਛੱਡਣ ਆਏ ਹਾਂ, ਕਿਉਂਕਿ ਲੜਕੀ ਇਸ ਘਰ ਦੇ ਵਿੱਚ ਵਿਆਹੀ ਆ, ਇਹਦਾ ਹੱਕ ਜਿਹੜਾ ਬਣਦਾ। ਲੜਕੀਆਂ ਅ, ਵਾਰ-ਵਾਰ ਨਹੀਂ ਵਿਆਹੀਆਂ ਜਾਂਦੀਆਂ, ਲੜਕੀ ਇੱਕ ਵਾਰੀ ਵਿਆਹੀ ਜਾਂਦੀ। ਤੇ ਅੱਜ ਤਕਰੀਬਨ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਤੇ ਸਾਰੇ ਅਸੀਂ ਇਹਨੂੰ ਘਰ ਛੱਡਣ ਆਏ ਆ, ਪਰ ਬੀਬੀ ਨੇ ਇਸ ਬੀਬੀ ਨੇ ਪਿੱਟ ਬੋਲ ਕੁੱਤੇ ਛੱਡ ਤੇ ਅੰਦਰੋਂ ਲੋਕ ਲਾ ਲਿਆ, ਅੰਦਰ ਬੈਠੀ ਆ ਤੇ ਕੋਈ ਵੀ ਨਿਆਂ ਨਹੀਂ ਦੇਣ ਰਿਹਾ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਸੀ, ਪ੍ਰਸ਼ਾਸਨ ਵੀ ਆਇਆ, ਪਰ ਕੋਈ ਵੀ ਸਾਨੂੰ ਨਿਆਂ ਨਹੀਂ ਦਿੱਤਾ। ਅਸੀਂ ਜਿੰਨਾ ਚਿਰ ਤੱਕ ਲੜਕੀ ਨੂੰ ਘਰ ਨਹੀਂ ਵਾੜ ਕੇ ਜਾਂਦੇ, ਉਹਨਾਂ ਚਿਰ ਤੱਕ ਅਸੀਂ ਚੈਨ ਨਾਲ ਨਹੀਂ ਬੈਠਾਂਗੇ। ਅਗਰ ਜੇ ਸਾਨੂੰ ਕੋਈ ਵੱਡਾ ਸੰਘਰਸ਼ ਕਰਨਾ ਪਿਆ ਤੇ ਅਸੀਂ ਵੱਡਾ ਸੰਘਰਸ਼ ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਵੱਡਾ ਹਾਈਵੇ ਜਿਹੜਾ ਜਾਮ ਕਰਾਂਗੇ, ਉਹਦੀ ਜ਼ਿੰਮੇਵਾਰੀ ਜਿਹੜੀ
ਪੱਕਾ ਧਰਨਾ ਇੱਥੇ ਕਦੋਂ ਦਾ ਲੱਗਿਆ ਹੈ ਤੇ ਕਿੰਨੇ ਚਿਰ ਤੱਕ ਚੱਲਦਾ ਰਹੂਗਾ?
ਅਸੀਂ ਅ, ਅਣ- ਅਣਮਿੱਥੇ ਸਮੇਂ ਲਈ ਚੱਲਦਾ ਰਹੂਗਾ। ਸਵੇਰ ਤੋਂ ਲ- ਅੱਜ ਅੱਜ ਸਵੇਰ ਤੋਂ ਹੀ ਆਏ ਆ ਲੱਗਾ ਤੇ ਅਣਮਿੱਥੇ ਸਮੇਂ ਚ ਲਈ ਲੱਗੂਗਾ, ਜਿੰਨਾ ਚਿਰ ਤੇ ਸਾਡਾ ਲੜਕੀ ਨੂੰ ਇਨਸਾਫ ਨਹੀਂ ਮਿਲਦਾ।
ਪੁਲਿਸ ਪ੍ਰਸ਼ਾਸਨ ਦਾ ਕੋਈ ਹੈ ਕੋਈ ਕੀ ਗੱਲਬਾਤ ਹੋਈ?
ਪੁਲਿਸ ਪ੍ਰਸ਼ਾਸਨ ਆਈ ਹੈ ਜੀ। ਕੁਛ ਵੀ ਨਹੀਂ ਹੋਇਆ, ਕੁਛ ਨਹੀਂ ਆਂਦੇ। ਉਹ ਅ, ਬੀਬੀ ਹੈ ਨਹੀਂ ਘਰੇ, ਅੰਦਰ ਆ ਬੀਬੀ ਬੀਬੀ ਅੰਦਰ ਆ, ਕੈਮਰੇ ਚੱਲੀ ਜਾਂਦੇ, ਔਨ ਕੈਮਰੇ ਆ। ਪਿਟਬੁਲ ਕੁੱਤਾ ਛੱਡਿਆ, ਅੰਦਰੋਂ ਲੋਕ ਲਾਇਆ, ਅੰਦਰ ਬੈਠੇ ਆ ਜੀ।
ਆ ਗਿਆ, ਆ ਗਿਆ।
ਭਾਜੀ, ਕੀ ਗੱਲਬਾਤ ਹੋਈ ਹੈ ਜਿਹੜਾ ਇਹ ਇੱਥੇ ਜਿਹੜਾ ਹੰਗਾਮਾ ਹੋਇਆ ਕਾਫੀ ਜਿਹੜਾ ਹੁਣ?
ਸਾਡੇ ਨਾ ਇਲਾਕੇ ਦੇ ਵਿੱਚ, ਫਲਾਵਰ ਇਨਕਲੇਵ ਦੇ ਵਿੱਚ, ਮੈਂ ਅਨਿਲ ਅਰੋੜਾ ਜੀ, ਅ, ਗ੍ਰਾਮ ਪੰਚਾਇਤ ਦਾ ਮੈਂਬਰ ਹਾਂ ਮੈਂ ਪੰਚਾਇਤ ਏਰੀਆ ਦਾ। ਤੇ ਹੁਣ ਸਵੇਰੇ ਸਾਨੂੰ ਪਤਾ ਲੱਗਿਆ ਕਿ ਇੱਥੇ ਇੱਕ ਪਰਿਵਾਰ ਦੇ ਵਿੱਚ ਇੱਕ ਨੂੰਹ ਰਾਣੀ ਜਿਹੜੀ ਗਈ ਹੋਈ ਸੀਗੀ, ਉਹਦਾ ਮਤਲਬ ਕਿ ਡਿਸਪਿਊਟ ਚੱਲ ਰਿਹਾ ਸੀ ਕਾਫੀ ਦੇਰ ਤੋਂ। ਉਹ ਆਪਣੇ ਘਰ ਦੇ ਵਿੱਚ ਵਾਪਸ ਆਉਣਾ ਚਾਹੁੰਦੀ ਹੈ, ਲੇਕਿਨ ਉਹਦੇ ਜਿਹੜੇ ਪਰਿਵਾਰ ਵਾਲੇ, ਉਹਦੀ ਸੱਸ ਹੈ, ਉਹਨੂੰ ਮਤਲਬ ਘਰ ਦੇ ਅੰਦਰ ਨਹੀਂ ਵਾੜਦੀ, ਜਦ ਕਿ ਉਸ ਕੁੜੀ ਦਾ ਹੱਕ ਹੈ ਪੂਰਾ ਕਿ ਆਪਣੇ ਘਰ ਦੇ ਵਿੱਚ ਰਹਿਣਾ। ਹੁਣ ਇੱਕ ਬੱਚਾ ਮੰਨ ਲਓ ਕਿਤੇ ਆਪਣੇ ਚੱਲ ਜਾਂਦਾ ਘਰ ਤੇ ਵਾਪਸ ਆਉਂਦਾ ਤੇ ਮਾਪਿਆਂ ਨੂੰ ਉਹਨੂੰ ਅੰਦਰ ਰੱਖਣਾ ਚਾਹੀਦਾ। ਤੇ ਉਹ ਹੁਣ ਨਾ ਸਵੇਰ ਦਾ ਦਰਵਾਜ਼ਾ ਖੋਲ੍ਹ ਰਿਹਾ, ਨਾ ਕੋਈ ਗੱਲਬਾਤ ਕਰਨ ਨੂੰ ਤਿਆਰ ਹੈ। ਤੇ ਸਾਰੇ ਜਿਹੜੇ ਆ ਮੁਹੱਲਾ ਨਿਵਾਸੀ ਇਕੱਠੇ ਹੈ, ਪੰਚਾਇਤਾਂ ਆਈਆਂ ਹੋਈਆਂ, ਕਿਸਾਨ ਜਥੇਬੰਦੀਆਂ ਆਈਆਂ ਹੋਈਆਂ, ਔਰ ਆਪਣੀ ਜਿਹੜੀਆਂ ਤਿੰਨ ਜਿਹੜੀਆਂ ਪੰਚਾਇਤਾਂ ਸਾਰੀਆਂ ਇੱਥੇ ਹੀ ਹੈ। ਫੁੱਲਾਂ ਵਾਲਾ ਹੈ, ਫਲਾਵਰ ਹੈ, ਬਸੰਤ ਹੈ।
ਪ੍ਰਦਰਸ਼ਨ ਜਾਰੀ ਰਹੂਗਾ ਇੱਦਾਂ ਹੀ?
ਦੇਖੋ ਜੀ, ਜਿੰਨਾ ਚਿਰ ਬੱਚੇ ਨੂੰ ਇਨਸਾਫ ਨਹੀਂ ਮਿਲੂਗਾ ਤੇ ਇੱਥੇ ਹੀ ਰਵਾਂਗੇ ਅਸੀਂ।
ਪੁਲਿਸ ਪ੍ਰਸ਼ਾਸਨ ਆਇਆ ਸੀ ਮੌਕੇ ਤੇ, ਉਹਨੇ ਕੋਈ ਗੱਲਬਾਤ ਨਹੀਂ?
ਪੁਲਿਸ ਪ੍ਰਸ਼ਾਸਨ ਤਾਂ ਹਜੇ ਕੁਝ ਨਹੀਂ ਹੈ, ਉਹ ਨਿਊਟਰਲ ਹੀ ਹੈ। ਉਹ ਕਹਿੰਦੇ ਵੀ ਜੋ ਵੀ ਹੈ ਤੁਸੀਂ ਪਿਆਰ ਨਾਲ ਬੈਠ ਕੇ ਨਿਬੇੜੋ। ਨਿਬੇੜੀ ਦੇ ਨਾਲ ਕੋਈ ਬਾਹਰ ਤਾਂ ਆਵੇ।
ਪਰਿਵਾਰਕ ਮੈਂਬਰ ਹੈ ਨਹੀਂ?
ਪਰਿਵਾਰਿਕ ਮੈਂ ਅੰਦਰ ਹੈ, ਕੁੱਤੇ ਉਹਨਾਂ ਛੱਡੇ ਹੋਏ ਹੈ।
ਆਇਆ ਸੀ, ਉਹ ਕੁਝ ਕਹਿ ਰਿਹਾ ਸੀਗਾ ਕੁੜੀ ਬਾਰੇ ਵੀ ਅ, ਸਾਡੀ ਗੱਲਬਾਤ ਹੋਈ।
ਉਹ ਲੜਕੇ ਦਾ ਬ੍ਰਦਰ ਆਇਆ ਸੀਗਾ ਹੁਣੇ ਤੇ ਉਹ ਕਹਿ ਰਿਹਾ ਸੀ ਤੁਸੀਂ ਕੁੜੀ ਨੂੰ ਵਾਪਸ ਲੈ ਜਾਓ, ਜਦ ਕੁੜੀ ਦਾ ਘਰ ਹੀ ਇਹੀ ਹੈ ਤੇ ਇੱਥੇ ਹੀ ਰਹੇਗੀ ਉਹ।